ਬਾਈ ਜੀ, ਆਹ ਦੇਖੋ ਕੁਦਰਤ ਦੇ ਰੰਗ, ਅਮਰੂਦ ਦਾ ਬੂਟਾ, ਆਪਣੇ ਖੇਤ ਅਮਰੂਦ ਦਾ ਬੂਟਾ ਦੇਖੋ, ਅਮਰੂਦ ਲੱਗੇ ਹੋਏ ਨੇ ਕੱਚੇ। ਫਿਰ ਆਹ ਪਿੱਪਲ ਦੇਖੋ, ਇਹਦੀਆਂ ਜੜ੍ਹਾਂ 'ਚ ਹਰਾ ਹੋਇਆ ਹੈ। ਅੱਜ ਮੌਸਮ ਬਹੁਤ ਠੰਡਾ ਹੈਗਾ, ਖੇਤ ਜੀ ਲੱਗਦਾ। ਦੇਖੋ ਪਿੱਪਲ ਦਿਖਾ ਰਿਹਾ ਤੁਹਾਨੂੰ। ਪਿੱਪਲ ਕੰਧਾਂ ਤੇ ਤਾਂ ਆਪਾਂ ਨੇ ਸੁਣਿਆ ਸੀਗਾ, ਕੰਧਾਂ ਕੁੰਧਾਂ ਤੇ, ਕੋਠਿਆਂ ਤੇ ਹਰਾ ਹੋ ਜਾਂਦਾ। ਅਮਰੂਦ ਦੇ ਦੇਖੋ, ਇਹਨੇ ਅਮਰੂਦ ਦੇ ਉੱਤੇ ਜੜ ਪਤਾ ਨਹੀਂ ਕਿੱਥੋਂ ਆ ਕੇ ਕਿਵੇਂ ਕਿਹੜੇ ਤਰੀਕੇ ਨਾਲ ਆਈ ਹੈਗੀ। ਆ ਦੇਖੋ ਅਮਰੂਦ ਦੇ ਬੂਟੇ ਦੇ ਉੱਤੇ ਨਾਲ ਨਾਲ ਪਿੱਪਲ। ਕੁਦਰਤ ਦੇ ਦੇਖ ਲਓ ਪਰਮਾਤਮਾ ਦੇ ਰੰਗ। ਤੇ ਦਰਖਤਾਂ ਦੀ ਵੀਰੇ ਜੇ ਆਪਾਂ ਗੱਲ ਕਰੀਏ, ਦਰਖਤ ਆਪਾਂ ਵੱਧ ਤੋਂ ਵੱਧ ਲਾਈਏ ਆਪਣੇ ਖੇਤਾਂ 'ਚ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਕੱਟਣੀ ਪਵੇ। ਤੇ ਆਹ ਆਪਣਾ ਝੋਨਾ ਦੇਖ ਲਓ, 1692, ਇਹ ਨਿਸਰਿਆਂ ਵਰਗੇ, ਮੰਨ ਲਓ ਨਿਸਰੀ ਪਿਆ ਸਾਰਾ। ਤੇ ਆਜੋ ਤੁਹਾਨੂੰ ਆਪਣੀ ਮੋਟਰ ਤੇ ਦਰਖਤ ਦਿਖਾਉਣੇ ਆ ਵੀ ਆਪਾਂ ਕਹਿੰਦੇ ਆ ਇੱਕ ਦੋ ਦਰਖਤ, ਦਰਖਤ ਜਿੰਨੇ ਵੱਧ ਤੋਂ ਵੱਧ ਹੋਣ ਆਪਾਂ ਨੂੰ ਉਨੇ ਫਾਇਦੇ 'ਚ ਨੇਗੇ, ਉਨੇ ਵਧੀਆ ਨੇਗੇ। ਤਾਂ ਛਾਵੇਂ ਬੰਦਾ ਬੈਠ ਜਾਂਦਾ ਖੇਤ। ਆ ਦੇਖੋ ਬਕਰੈਣ ਇਹ। ਜੀ ਲੱਗਦਾ ਜੇ ਹੁਣ ਉੱਥੇ ਕੋਠੇ ਕੋਲੇ ਛਾਂ ਨਾ ਹੋਵੇ, ਫਿਰ ਬੰਦਾ ਕੋਠੇ ਕੋਲੇ ਬੈਠਣ ਨੂੰ ਵੀ ਜੀ ਨਹੀਂ ਕਰਦਾ ਛਾਂ ਤੋਂ ਬਿਨਾਂ। ਆ ਦੇਖ ਲਓ ਜਾਮਣਾਂ, ਅਮਰੂਦਾਂ ਦੇ ਬੂਟੇ, ਬਕਰੈਣ ਦੇਖ ਲਓ। ਇੱਥੇ ਇੰਨੀ ਵੀਰੋ ਛਾਂ ਹੈਗੀ ਜਿੰਨੀ ਕਹਿ ਦੇ ਤੁਸੀਂ, ਇੰਨਾ ਇੱਥੇ ਬੈਠ ਕੇ ਜੀ ਲੱਗਦਾ। ਜਦੋਂ ਮੰਨ ਲਓ ਆਪਣਾ ਅੱਜ ਤਾਂ ਮੌਸਮ ਹੀ ਬਹੁਤ ਠੰਡਾ ਹੋਇਆ ਪਿਆ ਉੱਪਰੋਂ।